ਸਾਥੀਓ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਜਦੋਂ ਦੀ ਸਰਕਾਰ ਬਣੀ ਹੈ, ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਪੰਜਾਬ ਦਾ ਜੋ ਪਾਣੀ ਜ਼ਮੀਨ ਦੇ ਵਿੱਚ ਥੱਲੇ ਜਾਈ ਜਾ ਰਿਹਾ ਹੈ, ਉਹਦਾ ਲੈਵਲ ਉੱਪਰ ਚੁੱਕਣ ਵਾਸਤੇ, ਪਾਣੀ ਦੀ ਬਚਤ ਕਰਨ ਵਾਸਤੇ, ਜਿੱਥੇ ਉਹਨਾਂ ਨੇ ਨਹਿਰੀ ਪਾਣੀ ਦਾ ਖੇਤੀ ਵਿੱਚ ਇਸਤੇਮਾਲ ਕਰ ਰਹੇ ਨੇ ਵੱਧ ਤੋਂ ਵੱਧ, ਉਹਦੇ ਨਾਲ ਨਾਲ ਅਗਰ ਅਸੀਂ ਡਿਵਰਸੀਫਿਕੇਸ਼ਨ ਆਫ the agriculture ਕਰਾਂਗੇ, ਸਾਡਾ ਉਹਦੇ ਨਾਲ ਪਾਣੀ ਦੀ ਹੋਰ ਬਚਤ ਹੋਏਗੀ। ਤੇ ਉਹ ਕੇਵਲ ਤਾਂ ਕੇਵਲ ਅਸੀਂ, ਕਿਉਂਕਿ ਝੋਨਾ ਲਗਾਉਣ ਦੇ ਨਾਲ ਪਾਣੀ ਦੀ ਜ਼ਿਆਦਾ ਕੰਜ਼ੰਪਸ਼ਨ ਹੁੰਦੀ ਹੈ, ਅਗਰ ਹਾਰਟੀਕਲਚਰ ਪੰਜਾਬ ਵਿੱਚ ਜਿੰਨਾ ਵੀ ਬਾਗਬਾਨੀ ਦਾ ਇਲਾਕਾ ਵਧੇਗਾ, ਉਹਦੇ ਨਾਲ ਜ਼ਮੀਨ ਨੂੰ ਝੋਨੇ ਤੋਂ ਰਾਹਤ ਮਿਲੇਗੀ। ਸੋ ਇਸ ਕਰਕੇ ਅਸੀਂ ਸੋਚਿਆ ਕਿ ਅਸੀਂ ਹਮੇਸ਼ਾ ਹੀ, ਕਿ ਮੈਂ ਜਦੋਂ ਜੁਆਇਨ ਕੀਤਾ ਐਜ਼ ਡਿਪਾਰਟਮੈਂਟ ਦੇ ਵਿੱਚ, ਤੇ ਅਸੀਂ ਕਹਿਣਾ ਕਿਸਾਨਾਂ ਨੂੰ ਕਿ ਤੁਸੀਂ ਬਾਗ ਲਗਾਓ, ਤੁਸੀਂ ਡਿਵਰਸੀਫਿਕੇਸ਼ਨ ਕਰੋ, ਪਰ ਮੇਰੇ ਦੇਖਣ 'ਚ ਆਇਆ ਕਿ ਕਿਸਾਨ ਜਿਹੜੇ ਨੇ ਉਹਦੇ ਉੱਪਰ ਜ਼ਿਆਦਾ ਤਿਆਰ ਨਹੀਂ ਸੀ ਹੋ ਰਹੇ, ਨਹੀਂ ਸੀ ਕਰ ਰਹੇ, ਕਿਉਂਕਿ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈ, ਉਹਦਾ ਕੋਈ ਨਾ ਕੋਈ ਇੱਕ ਐਗਜ਼ਾਮਪਲ ਸੈੱਟ ਕਰਨੀ ਪੈਂਦੀ ਹੈ। ਸੋ ਮੇਰੇ ਧਿਆਨ 'ਚ ਆਇਆ ਕਿਉਂ ਨਾ ਜੋ ਪੰਜਾਬ ਸਰਕਾਰ ਦੀ ਜੋ ਜ਼ਮੀਨਾਂ ਹਨ ਪੰਚਾਇਤੀ ਰਾਜ ਦੀਆਂ, ਉਹਦੇ ਵਿੱਚ ਵੀ ਜੋ ਹੈ ਅਗਰ ਕਿਸਾਨਾਂ ਨੂੰ, ਜਿਹੜੇ ਉੱਥੇ ਪੰਚਾਇਤ ਹੈਗੀ, ਉਹਨਾਂ ਨੂੰ ਬੇਨਤੀ ਕੀਤੀ ਜਾਵੇ ਕਿ ਤੁਸੀਂ ਕੁਝ ਹਿੱਸਾ ਆਪਣੀ ਪੰਚਾਇਤ ਦੀ ਜ਼ਮੀਨ ਦਾ ਉੱਥੇ ਬਾਗ ਲਗਾਓ, ਤਾਂ ਕਿ ਜਦੋਂ ਤੁਸੀਂ ਉੱਥੇ ਬਾਗ ਲਗਾਓਗੇ, ਜਦੋਂ 2-3 ਸਾਲਾਂ ਬਾਅਦ ਇਨਕਮ ਹੋਏਗੀ, ਇੱਕ ਤੇ ਪੰਚਾਇਤਾਂ ਦੀ ਇਨਕਮ ਵਧੇਗੀ, ਜਿਹੜੀ ਕਿ ਉਹਨਾਂ ਨੂੰ ਅੱਗੇ ਪਹਿਲੇ ਝੋਨੇ ਤੋਂ ਠੇਕਾ ਘੱਟ ਆਉਂਦਾ ਹੈ, ਉਹਦੇ ਨਾਲ ਪੰਚਾਇਤ ਅਗਰ ਖੁਸ਼ਹਾਲ ਹੋਏਗੀ, ਪੈਸਾ ਜ਼ਿਆਦਾ ਆਏਗਾ ਪੰਚਾਇਤ ਦੇ ਵਿੱਚ, ਉਹਦੀ ਡਿਵੈਲਪਮੈਂਟ ਹੋਏਗੀ, ਕਿਉਂਕਿ ਕਿਸੇ ਵੀ ਪੰਚਾਇਤ ਦੀ ਜੋ ਡਿਵੈਲਪਮੈਂਟ ਹੈ, ਉਹਦੇ ਪੈਸੇ ਦੇ ਨਾਲ ਹੀ ਹੋ ਸਕਦੀ ਹੈ। ਸੋ ਇਹ ਆਈਡੀਆ ਲੈ ਕੇ ਅਸੀਂ ਕਿ ਜਿਹਦੇ ਨਾਲ ਨਾਲ ਇੱਕ ਤੇ ਪਿੰਡਾਂ ਦੇ ਵਿੱਚ, ਮੈਡਮ ਨੇ ਬੜੇ ਵਿਸਤਾਰ ਨਾਲ ਪਹਿਲੇ ਦੱਸਿਆ ਹੈਗਾ ਕਿ ਕੋਈ ਜੋ ਪਿੰਡ ਹੁੰਦਾ ਹੈ, ਉਹਦੇ 'ਚ ਅਗਰ ਮਹਿਲਾਵਾਂ ਨੂੰ, ਯੂਥ ਨੂੰ ਕੰਮ ਮਿਲੇਗਾ ਔਰ ਜੋ ਬੇਰੁਜ਼ਗਾਰੀ ਹੈਗੀ ਹੈ, ਉਹ ਘਟੇਗੀ। ਇਸ ਮਕਸਦ ਨੂੰ ਲੈ ਕੇ ਅਸੀਂ ਇਹ ਆਪਣਾ ਪਿੰਡ ਆਪਣਾ ਬਾਗ ਦੀ ਜੋ ਮੁਹਿੰਮ ਅੱਜ ਲਾਂਚ ਕੀਤੀ ਹੈਗੀ ਹੈ। ਸੋ ਮੈਨੂੰ ਪੂਰਾ ਯਕੀਨ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਾਇਲਟ ਪ੍ਰੋਜੈਕਟ ਸਾਡੇ ਤਿਆਰ ਹੋਣਗੇ, ਇਹਦੇ ਨਾਲ ਨਾਲ ਜੋ ਦੇਖਣਗੇ ਕਿਸਾਨ, ਬਾਕੀ ਪਰ ਪ੍ਰਾਈਵੇਟ ਫਾਰਮਰ, ਕਿ ਵੀ ਇਹਨਾਂ ਦੀ ਪੰਚਾਇਤਾਂ ਦੀ ਜ਼ਮੀਨ ਦੀ ਕੀਮਤ ਜੋ ਇਨਕਮ ਵਧੀ ਹੈਗੀ ਹੈ ਡਿਊ ਟੂ ਬਾਗਸ, ਬਾਗਬਾਨੀ ਕਰਕੇ, ਫਿਰ ਉਹ ਵੀ ਫਾਲੋ ਕਰਦੇ ਹੋਏ ਇੱਧਰ ਆਉਣਗੇ।